ਮੱਥਾ ਟੇਕ ਕੇ ਆ ਰਹੇ ਕਿੰਨੇ ਹੀ ਪਰਿਵਾਰ ਇੱਕੋ ਝਟਕੇ ਦੇ ਵਿੱਚ ਉਜੜ ਗਏ। ਇੱਕ ਪਾਸੇ ਮੋਟਰਸਾਈਕਲ ਤੇ ਸਵਾਰ ਮੁੰਡੇ, ਦੂਸਰੇ ਪਾਸੇ ਇੱਕ ਗੱਡੀ ਦੇ ਵਿੱਚ ਸਵਾਰ ਪੂਰਾ ਪਰਿਵਾਰ। ਪਤਾ ਲੱਗਿਆ ਕਿ ਗੱਡੀ ਵਾਲਿਆਂ ਦੀ ਕਾਰ ਖਾਈ ਦੇ ਵਿੱਚ ਜਾ ਡਿੱਗੀ, ਜਿਸ ਤੋਂ ਬਾਅਦ ਉਸ ਦੇ ਵਿੱਚ ਸਵਾਰ ਉਹਨਾਂ ਦੇ ਅਣਵਿਆਹੇ ਬੱਚੇ, ਧੀ ਅਤੇ ਪਤੀ ਪਤਨੀ ਸ਼ਾਮਿਲ ਸੀ, ਉਹਨਾਂ ਦੀ ਵੀ ਜਾਨ ਚਲੀ ਗਈ। ਤੇ ਇੱਧਰ ਮੋਟਰਸਾਈਕਲ ਤੇ ਸਵਾਰ ਇੱਕ ਹੋਰ ਹਾਦਸਾ ਹੋਇਆ ਕਾਰ ਦੇ ਨਾਲ ਟੱਕਰ ਹੋਣ ਤੋਂ ਬਾਅਦ, ਜਿੱਥੇ ਇੱਕੋ ਮੋਟਰਸਾਈਕਲ ਤੇ ਪੰਜ ਮੁੰਡੇ ਸਵਾਰ ਹੋ ਕੇ ਆ ਰਹੇ ਸਨ ਕਿ ਉਹਨਾਂ ਦੀ ਟੱਕਰ ਹੋਣ ਤੋਂ ਬਾਅਦ ਉਹਦੇ ਉੱਪਰ ਬੈਠੇ ਦੋ ਨੌਜਵਾਨ ਮੁੰਡਿਆਂ ਦੀ ਜਾਨ ਚਲੀ ਗਈ, ਜਦੋਂ ਕਿ ਬਾਕੀ ਦੇ ਤਿੰਨ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ। ਇਹ ਖਬਰ ਨਵਾਂ ਸ਼ਹਿਰ ਤੋਂ ਸਾਹਮਣੇ ਆ ਰਹੀ ਸੀ। ਤੇ ਦੂਸਰੇ ਪਾਸੇ ਜਿੱਥੇ ਸਾਰਾ ਪਰਿਵਾਰ ਇੱਕੋ ਝਟਕੇ ਦੇ ਵਿੱਚ ਮੁੱਕਿਆ, ਉਹ ਪਰਿਵਾਰ ਪਠਾਨਕੋਟ ਦਾ ਰਹਿਣ ਵਾਲਾ ਸੀ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਦੱਸਿਆ ਗਿਆ ਕਿ ਉਹ ਬੇਹੱਦ ਹੀ ਚਿੰਤਾ ਅਤੇ ਦੁੱਖ ਦੇ ਵਿੱਚ ਨੇ, ਕਿਉਂਕਿ ਉਹਨਾਂ ਦਾ ਸਾਰਾ ਪਰਿਵਾਰ ਹੀ ਖਤਮ ਹੋ ਗਿਆ। ਤੇ ਇੱਧਰ ਜਿਹੜੇ ਨੌਜਵਾਨ ਹਸਪਤਾਲ ਵਿਖੇ ਭਰਤੀ ਨੇ, ਉਹਨਾਂ ਦਾ ਪਰਿਵਾਰ ਰੋਂਦਾ ਕੁਰਲਾਉਂਦਾ ਹੋਇਆ ਰੱਬ ਦੇ ਅੱਗੇ ਅਰਦਾਸਾਂ ਕਰ ਰਿਹਾ ਹੈ ਕਿ ਸਾਡੇ ਪੁੱਤ ਨੂੰ ਠੀਕ ਕਰ ਦੇਵੋ। ਪਰ ਕਿਸ ਤਰ੍ਹਾਂ ਦੇ ਨਾਲ ਇੱਕੋ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਪੰਜ ਜਾਣੇ ਆ ਰਹੇ ਸੀ, ਜਿਨ੍ਹਾਂ ਨੂੰ ਸੰਭਲਣ ਤੱਕ ਦਾ ਮੌਕਾ ਤੱਕ ਨਹੀਂ ਮਿਲਿਆ ਅਤੇ ਇੱਕੋ ਝਟਕੇ ਦੇ ਵਿੱਚ ਦੋ ਨੌਜਵਾਨ ਮੁੰਡੇ ਖਤਮ ਹੋ ਗਏ। ਇਸ ਪੂਰੀ ਘਟਨਾ ਤੋਂ ਬਾਅਦ ਦੋਹਾਂ ਪਰਿਵਾਰਾਂ ਦੇ ਵੱਲੋਂ ਹੋਰ ਕੀ ਕੁਝ ਪਤਾ ਲੱਗਿਆ, ਮੌਕੇ ਤੇ ਮੌਜੂਦ ਚਸ਼ਮਦੀਦਾਂ ਦੇ ਵੱਲੋਂ ਕੀ ਕੁਝ ਦੇਖਿਆ ਗਿਆ, ਉਹ ਸੁਣਾ ਦਿੰਦੇ ਹਾਂ। ਪਰ ਇੱਕ ਵਾਰੀ ਫਿਰ ਤੋਂ ਦੱਸ ਦਈਏ ਕਿ ਇਹ ਖਬਰਾਂ ਪਠਾਨਕੋਟ ਅਤੇ ਨਵਾਂ ਸ਼ਹਿਰ ਤੋਂ ਸਾਹਮਣੇ ਆ ਰਹੀਆਂ ਨੇ।
ਤੋਂ ਟੇਕ ਕੇ ਮੱਥਾ ਟੇਕ ਕੇ ਆ ਰਹੇ ਸੀ ਤੇ ਮਜਾਰੀ ਮੋੜ ਦੇ ਉੱਤੇ ਅਚਾਨਕ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਤੇ ਇਹ ਇੱਕੋ ਹੀ ਮੋਟਰਸਾਈਕਲ ਤੇ ਪੰਜੇ ਜਣੇ ਸੀ?
ਇੱਕੋ ਮੋਟਰਸਾਈਕਲ ਦੇ ਉੱਤੇ ਪੰਜ ਜਣੇ।
ਪੰਜ ਜਣੇ ਗੱਡੀ ਦੇ ਵਿੱਚ ਇੱਕ ਮੈਂਬਰ ਸੀ।
ਇੱਕ ਮਿੰਟ,
ਤੇ ਕਿੰਨਿਆਂ ਜਣਿਆਂ ਦੀ ਕੈਜੂਅਲਟੀ ਆ?
ਦੋ ਜਣਿਆਂ ਦੀ ਡੈਥ ਹੋ ਗਈ ਆ ਤੇ ਤਿੰਨ ਜਣੇ ਜ਼ਖਮੀ ਆ, ਦਾਖਲ ਹੈ।
ਦੋ ਦੇ ਕੀ ਨਾਮ ਆ?
ਇੱਕ ਦਾ ਨਾਮ ਹੈਗਾ ਸਾਹਿਲ ਪੁੱਤਰ ਮੰਗੂ ਰਾਮ ਤੇ ਸੁਖਬੀਰ ਸੋਆ ਪੁੱਤਰ ਤਰਸੇਮ ਰਾਮ।
ਇਹ ਕਿੰਨੀ ਕੁ ਉਮਰ ਇਹਨਾਂ ਦੀ?
ਇਹੀ ਕੋਈ 19 ਸਾਲ ਦੀ ਇੱਕ ਦੀ ਤੇ ਇੱਕ 16 ਸਾਲ ਦੀ।
ਤੇ ਕਾਹਤੇ ਆ ਰਹੇ ਸੀ ਸਰ?
ਮੋਟਰਸਾਈਕਲ ਹੀ ਦੋਵਾਂ ਦਾ।
ਵੱਜੇ ਕਿਹਦੇ ਚ?
ਕਾਰ ਕਰੇਟਾ ਦੀ।
ਅੱਜ ਪਠਾਨਕੋਟ ਦੇ ਵਿੱਚ ਇੱਕ ਬਹੁਤ ਹੀ ਕਾਲਾ ਦਿਨ ਹੈ ਕਿ ਸਾਡੇ ਪਠਾਨਕੋਟ ਦੇ ਚਾਰ ਬੰਦੇ, ਲਾਡੀ ਜੀ, ਦੀਕਸ਼ਾ ਜੀ ਤੇ ਨੇਹਾ ਜੀ ਬੇਟੀ ਜਿਹੜੀ ਅਨਮੈਰਿਡ ਤੇ ਭੰਡਾਰੀ ਜੀ, ਇਹਨਾਂ ਦੀ ਡੈਥ ਮਨੀਮਹੇਸ਼ ਦੀ ਯਾਤਰਾ ਕਰਨ ਗਏ ਦੇ ਵਿੱਚ ਹੋਈ ਹੈ। ਅੱਜ ਬਹੁਤ ਹੀ ਸ਼ਹਿਰ ਦੇ ਵਿੱਚ ਸ਼ੋਕ ਦੀ ਲਹਿਰ ਹੈ ਵੀ ਨੌਜਵਾਨ ਬੱਚੇ ਸਾਡੇ, ਜਿਨ੍ਹਾਂ ਨੇ ਹਲੇ ਜੀਵਨ ਜੀਣਾ ਸੀ, ਉਹ ਆਪਣੀ ਜੀਵਨ ਲੀਲਾ ਸਮਾਪਤ ਕਰਕੇ ਇਸ ਜਹਾਨ ਨੂੰ ਛੱਡ ਕੇ ਚਲੇ ਗਏ ਆ। ਇਸ ਤੋਂ ਵੱਡਾ ਦੁੱਖ ਹੋਰ ਸ਼ਹਿਰ ਦੇ ਵਿੱਚ ਕੀ ਹੋ ਸਕਦਾ ਹੈ?
ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਉਹਨਾਂ ਸਾਰੇ ਆਪਣੇ ਬੱਚਿਆਂ ਨੂੰ ਸ਼ਰਧਾਂਜਲੀ ਦਿੰਦਾ ਵੀ ਚਲੋ ਉਹਨਾਂ ਦੀ ਵਿਛੜੀ ਰੂਹ ਨੂੰ ਪ੍ਰਭੂ ਆਪਣੇ ਚਰਨਾਂ 'ਚ ਨਿਵਾਸ ਦੇਣ, ਕਿਉਂਕਿ ਉਹ ਯਾਤਰਾ ਦੇ ਉੱਤੇ ਬਹੁਤ ਇੱਕ ਪਵਿੱਤਰ ਯਾਤਰਾ ਦੇ ਉੱਤੇ ਗਏ ਦੇ ਸੀ ਤੇ ਉੱਥੇ ਹੀ ਉਹਨਾਂ ਦਾ ਅੰਤ ਹੋਇਆ। ਮੈਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇ। ਜੈ ਸ਼੍ਰੀ ਰਾਮ।